ਅੱਜ ਮਿੱਤਰੋ ਤੁਹਾਡੇ ਵਾਸਤੇ ਨਾ ਸਾਰਾ ਰਿਜਨਲ ਫੋਰਡ ਛੱਤੀ ਸੌ ਟਰੈਕਟਰ ਲੈ ਕੇ ਆਏ ਆ ਜੀ। ਮਾਲਕ ਆਪਣੇ ਕੋਲੇ, ਲੈਣੇ ਜਾਣਕਾਰੀ। ਹਾਂਜੀ ਬਈ, ਕੀ ਹਾਲ ਆ?
ਵਧੀਆ ਬਾਈ, ਤੁਸੀਂ ਦੱਸੋ ਜੀ।
ਠੀਕ ਠਾਕ ਜੀ।
ਹਾਂਜੀ ਬੰਦੀ ਵਧੀਆ।
ਸਭ ਤੋਂ ਪਹਿਲਾਂ ਬਈ ਇਹ ਜਿਹੜਾ ਫੋਰਡ ਛੱਤੀ ਸੌ ਹੈ, ਇਹ ਮਾਡਲ ਕਿਹੜਾ?
ਉੱਨੀ ਸੌ ਇਕਾਨਵੇਂ ਮਾਡਲ ਆ ਜੀ ਇਹ।
ਉੱਨੀ ਸੌ ਤੇ ਇਕਾਨਵੇਂ ਮਾਡਲ ਆ, ਨੰਬਰ ਪੰਜਾਹ ਵਾ।
ਨੰਬਰ ਪੀ ਬੀ ਦਸ ਲੁਧਿਆਣੇ ਦਾ ਜੀ।
ਠੀਕ ਆ, ਪੀ ਬੀ ਦਸ ਲੁਧਿਆਣਾ ਨੰਬਰ ਆ। ਗੱਲ ਕਰੀਏ ਟਰੈਕਟਰ ਦੇ ਟਾਇਰਾਂ ਦੀ,
ਮੇਰੇ ਮੂਹਰਲੇ ਟਾਇਰ ਸੱਤਰ ਪੈਸੇ ਆ ਐਮ ਆਰ ਐਫ ਕੰਪਨੀ ਦੇ।
ਐਮ ਆਰ ਐਫ ਕੰਪਨੀ ਦਾ ਸੱਤਰ ਪਰਸੈਂਟ ਆ।
ਹਾਂਜੀ, ਮਗਰਲੇ ਪਝੱਤਰ ਤੋਂ ਅੱਸੀ ਪਰਸੈਂਟ ਅਪੋਲੋ ਕੰਪਨੀ ਦੇ।
ਤੇ ਮਗਰਲੇ ਬਈ ਅਪੋਲੋ ਕੰਪਨੀ ਦੇ ਆ ਟਾਇਰ ਚਾਰੇ।
ਹਾਂਜੀ, ਚਾਰੇ ਕੰਪਨੀ ਦੇ ਟਾਇਰ ਆ, ਵੱਡਾ ਬੰਪਰ ਲੱਗਾ ਮੂਹਰੇ, ਵੱਡੀਆਂ ਲਾਈਟਾਂ ਲੱਗੀਆਂ ਜੀ।
ਇਹ ਆਈ ਮਿਲੂਗਾ ਸਮਾਨ।
ਇਹ ਆਹੀ ਮਿਲੂ ਇਹ ਸਮਾਨ ਸਾਰਾ।
ਰੰਗ ਪੇਂਟ ਦੀ ਗੱਲ ਕਰੀਏ,
ਰੰਗ ਪੇਂਟ ਦਾ ਵੀਰੇ ਸਾਰਾ ਰੀਜਨਲ, ਕਿਤੇ ਕਲਮ ਨਹੀਂ ਲੱਗੀ ਟਰੈਕਟਰ ਤੇ ਹਜੇ ਤਾਈਂ।
ਫੁੱਲ ਗਾਰੰਟੀ ਆ।
ਫੁੱਲ ਗਾਰੰਟੀ ਹੈ ਜੀ, ਜਿਵੇਂ ਮਰਜ਼ੀ ਚੈੱਕ ਕਰ ਲੈਣ।
ਇੰਜਨ ਗੇਅਰ ਦਾ ਕਿਵੇਂ ਆ?
ਇੰਜਨ ਗੇਅਰ ਦਾ ਆਪਣਾ ਵਾਹ ਕੇ ਸੌਦਾ ਕਰ ਲੈਣ ਗਿਆਰਾਂ ਹਾਲਾਂ ਤੇ।
ਗਿਆਰਾਂ ਹਲਾਂ ਤੇ ਵਾਹ ਲੈਣ, ਫੇਰ ਸੌਦਾ ਕਰ ਲੈਣ।
ਵਾਹ ਲੈਣ ਫੇਰ ਸੌਦਾ ਕਰ ਲੈਣ ਇੰਨੀ ਵੀ।
ਡਾਕੂਮੈਂਟ ਪੂਰੇ ਆ?
ਡਾਕੂਮੈਂਟ ਵੀਰੇ ਸਾਰੇ ਪੂਰੇ ਆ, ਵਰਕਿਆਂ ਵਾਲੀ ਕਾਪੀ ਆ, ਪੀ ਬੀ ਦਸ ਲੁਧਿਆਣੇ ਦਾ ਨੰਬਰ ਆ।
ਸਮਾਨ
ਸਮਾਨ ਸਾਰਾ ਪੂਰਾ ਹੀ ਵੀਰੇ।
ਡੰਡਾ ਫੱਟੀ ਛਤਰੀ ਜਿਵੇਂ ਵੀਡੀਓ ਚ ਆਈ ਮਿਲੂਗਾ ਨਾ?
ਹਾਂਜੀ, ਐਵੇਂ ਵੀ ਚੱਲ ਐਵੇਂ ਹੀ ਮਿਲੂਗਾ ਵੀਰੇ ਜਿਵੇਂ ਵੀਡੀਓ ਤੇ ਆ।
ਠੀਕ ਆ, ਮੈਸੀ ਵਾਲੀ ਰੇਸ ਹੈ।
ਮੈਸੀ ਵਾਲੀ ਰੇਸ ਲੱਗੀ ਹੈ।
ਠੀਕ ਆ, ਗੱਲ ਕਰੀਏ ਹੁਣ ਆਪਾਂ ਇਹ ਟਰੈਕਟਰ ਦੀ ਡਿਮਾਂਡ ਦੀ।
ਤੇ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਮੰਗਦੇ ਆਪਾਂ।
ਇੱਕ ਪੈਂਹਠ ਡਿਮਾਂਡ ਆ। ਜਿਹੜਾ ਵੀਡੀਓ ਸ਼ੇਅਰ ਚੱਕ ਕੇ ਵਿਖਾ ਦੀ ਬਈ, ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ।
ਹਾਂਜੀ, ਡੇਢ ਲੱਖ ਰੁਪਏ ਟਰੈਕਟਰ ਦੇ ਦਾਂਗੇ ਵੀਰੇ ਆਪਾਂ। ਉਹ ਸਾਰਾ ਮੋਹਰਾ ਜਟਾਂ ਨਾਲ ਦੀਆਂ ਵੀਰੇ। ਰੰਗ ਰੁੰਗ ਚੈੱਕ ਕਰਾ ਸਾਰਾ ਨਾਲ ਦਾ ਟਰੈਕਟਰ ਦਾ।
ਠੀਕ ਆ, ਡੇਢ ਲੱਖ ਦਾ, ਦਸ ਪੰਦਰਾਂ ਹਜ਼ਾਰ ਦਾ ਮਾਨਤਾਨ ਕਰ ਦਾਂਗੇ।
ਪੰਦਰਾਂ ਹਜ਼ਾਰ ਰੁਪਏ ਦਾ ਮਾਨਤਾਨ ਕਰ ਦਾਂਗੇ ਤੇਰੀ ਵੀਡੀਓ ਦੇ ਵਿੱਚ।
ਠੀਕ ਆ, ਕਿਹੜੇ ਪਿੰਡ ਵਿਕਾਊ ਆ ਇਹ
ਪਿੰਡ ਦੇਵੀ ਵਾਲਾ, ਜ਼ਿਲ੍ਹਾ ਫਰੀਦਕੋਟ ਜੀ।
ਤੇ ਨੰਬਰ ਬੋਲੀ।
ਤਿਰਾਸੀ ਛੇ ਸੌ ਅੱਠ ਤੇਈ ਜ਼ੀਰੋ ਤਿਰਾਸੀ।
ਹੂੰ ਹੁਣ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਨਤਾਨ ਕਰਨਾ।
ਮੈਂ ਕਿਹਾ ਬੇਫਿਕਰ ਹੋਏ ਬਾਈ।
ਠੀਕ ਆ ਬਾਈ, ਧੰਨਵਾਦ।